ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਮੁਹੰਮਦ ਰਫੀਦੀ ਯਾਦ ਵਿੱਚ ਇੱਕ ਯਾਦਗਾਰੀ ਸਮਾਗਮ ਸੋਹਨ ਬਜਾਲਾ ਵੱਲੋਂ ਕਰਵਾਇਆ ਗਿਆ ਇਸ ਮੌਕੇ ਵੱਖ-ਵੱਖ ਸਿੰਗਰਾਂ ਨੇ ਮੁਹੰਮਦ ਰਫੀ ਦੇ ਗਾਣੇ ਗਾਏ ਅਤੇ ਇਸ ਮੌਕੇ ਗਾਇਕਾਂ ਨੂੰ ਅਤੇ ਅਹਿਮ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ you oh. ਦੇਖ ਦਿਓ ਬਾਜੀ ਦਾ ਮਾਸਰਾ ਪਹੁੰਚ ਗਿਆ ਤੁਸੀਂ ਪਹਿਲੀ ਗੱਲ ਫਸਟ ਟਾਈਮ ਹੋਇਆ ਦਾ ਸ਼ਾਨਦਾਰ ਗੁਰਦੇ ਆਸਤਵ ਮਾਦੇ ਨੂੰ ਪਰ ਆ ਆ ਵੇਖੋ ਜੀ WhatsApp ਪੇ ਲੋਕਾਂ ਦੇ ਤੁਹਾਡੇ ਸਾਰੇ ਮੀਡੀਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਆਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ ਤੇ ਇਹੋ ਇਹੋ ਜਿਹੇ ਸਿੰਗਰ ਹੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ ਅੱਜ ਲਾਈਵ ਵੇਖ ਕੇ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤੇ ਭੁੱਲੀ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ ਤੇ ਬਹੁਤ ਹੀ ਮਜ਼ਾ ਆਇਆ ਤੇ ਮੀਡੀਆ ਨੇ ਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰੋਗਰਾਮ ਦੇ ਵਿੱਚ ਜਿਹੜਾ ਹੀ ਉਹਨੇ ਸਪான்ਸਰ ਵੀ ਇਤਰਾ ਕੀਤਾ ਸੀ ਕਿ ਸੋਨ ਬਜਾਲਾਇਨ ਮੀਡੀਆ ਪਾਰਟਨਰਸ ਇਹ ਨਾਮ ਵੀ ਤੁਹਾਡਾ ਹੀ ਤੇ ਤੁਹਾਡਾ ਸਹਿਯੋਗ ਐਂਡ ਤੱਕ ਰਿਹਾ ਮੈਂ ਹਜ਼ਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ ਸ੍ਰੀ ਅਨੰਤ ਇਸ ਅਵਾਜ਼ੇ ਰਸੂ ਪ੍ਰੋਗਰਾਮ ਕਿਸ ਦਾ ਦੇ ਹੈ ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ ਬਹੁਤ ਹੀ ਮਜਾ ਆਇਆ ਇਹ ਮਮਰਫ ਹੀ ਸਾਫ ਦੀ ਉਹਨਾਂ ਦਾ ਕਹਿ ਲਓਗੇ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਵਾ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਨੇ ਆ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਆ ਇੰਜ ਲੱਗਦਾ ਕਿ ਜਿਵੇਂ ਇੱਕ ਵੱਖਰੇ ਮਤਲਬ ਰੂਹ ਕੰਡੇ ਜਿਹਨੂੰ ਕਹਿੰਦੇ ਨੇ ਖੜੇ ਹੋ ਜਾਂਦੇ ਹੋ ਆਵਾਜ਼ ਸੁਣ ਕੇ ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ ਬਹੁਤ ਅੱਛਾ ਲੱਗਾ ਅਦੇਗੜ ਟੂੜੀਆਂ ਵਰਗੇ ਸ਼ਹਿਰ ਵਿੱਚ ਐਡਾ ਵਧੀਆ ਇਹ ਪ੍ਰੋਗਰਾਮ ਕੀਤਾ ਗਿਆ। ਆਈ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ। ਧੰਨਵਾਦ। ਆਵਾਜ਼ੀ ਰਵੀ ਅਕਾਲਪੁਰ ਸ਼ਹਿਰ ਚ ਪ੍ਰੋਗਰਾਮ ਦੀ ਸ਼ਾਮ ਲਈ ਮਾਣ ਮਹਿਸੂਸ ਕੀਤਾ ਜੀ। ਕਿੱਸਾ ਲੱਗਿਆ ਜੀ? ਬਹੁਤ ਅੱਛਾ ਲੱਗਿਆ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਬਜਾਲਾ ਸਾਹਿਬ ਜੀ ਨੇ ਕੀਤਾ ਨਾ ਪ੍ਰੈਸ ਮੀਡੀਆ ਟੀਮ ਨੇ ਨਾਲ ਮਿਲ ਕੇ ਕੀਤਾ। ਬੜੀ ਖੁਸ਼ੀ ਆ। ਇਹ ਫਰਸਟ ਟਾਈਮ ਅਸੀਂ ਫਤੇਗਰ ਚੂੜੀਆਂ ਵਿੱਚ ਆਏ ਆ ਫਰਸਟ ਟਾਈਮ ਆਪਾਂ ਆਏ ਆ ਫਰਸਟ ਟਾਈਮ ਸਿੰਘੀ ਕੀਤੀ ਰਿੰਦਰ ਉਪਾਲ ਜੀ ਨੇ ਮੈਂ ਬਾਕੀ ਸਾਰੇ ਸਿੰਗਰਾਂ ਨੇ ਬੜਾ ਹੁਣ ਪਿਆਰ ਮਿਲਿਆ ਬੜੀ ਖੁਸ਼ੀ ਮਿਲੀ ਆ ਸਾਰੇ ਜੀ ਇੰਨੇ ਅچھے ਮਿਲੇ ਆ ਇੰਨਾ ਅੱਛਾ ਵਧੀਆ ਪ੍ਰੋਗਰਾਮ ਲੱਗਿਆ ਔਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਨੈਕਸਟ ਟਾਈਮ ਵੀ ਕੋਈ ਅਗਲਾ ਵੀ ਕੋਈ ਇਵੈਂਟ ਹੋਏ ਆਪਾਂ ਆਪਾਂ ਜ਼ਰੂਰ ਆਈਏ ਇਸ ਤਰ੍ਹਾਂ ਸਾਰਿਆਂ ਦੇ ਦਰਸ਼ਨ ਹੋਣ ਸਾਰਿਆਂ ਨੂੰ ਪਿਆਰ ਮਿਲੀਏ ਔਰ ਇਸ ਤਰ੍ਹਾਂ ਸੰਗੀਤ ਦੀ ਹੋਰ ਰਚਨਾ ਹੋਰ ਵਧੀਆ ਹੋਵੇ ਅੱਛਾ ਇਹ ਇੱਕ ਜਿਹੜੀ ਨਿਊ ਜਨਰੇਸ਼ਨ ਆ ਜੀ ਤਰੀਅ ਤਾ ਸਿੰਘੀ ਨੂੰ ਲੈ ਕੇ ਇਸ ਵਕਤ ਨੂੰ ਲੈ ਕੇ ਸੁਪਚਿਆ ਉਹ ਜਿਹੜੀ ਪੰਜਾਬੀ ਕਲਚਰ ਹਿਾਰਾਵਾਲ ਜਿਹੜਾ ਸ਼ਹਾਦਾ ਜੀ ਜੀ ਪ੍ਰਮੋਟ ਕਰਦੀ ਜਿਹੜੀ ਇਹ ਮੁਹੰਮਦ ਰਵੀ ਜੀ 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 ਦੇ ਨਾਲ ਜਿਹੜਾ ਮਤਲਬ ਹੋ ਜਾਂਦਾ ਜੀ ਜੀ ਉਹ ਕਰਦੀ ਜਾ ਰਹੀ ਹੈ ਇਹਨਾਂ ਕਾਰਨ ਕੀ ਹੈ ਕਿ ਥੋੜਾ ਜਿਹੜਾ ਮਾਹੌਲ ਆਣਾ ਆਪਣਾ ਕਲਚਰ ਇੱਕ ਦੋ ਸਿੰਘਾਂ ਨੇ ਥੋੜਾ ਨੂੰ ਹਾਈਲਾਈਟ ਕਰ ਦਿੱਤਾ ਜਿਹੜੇ ਨਾਲ ਬਾਕੀ ਸਿੰਗਰ ਵੀ ਉਸੇ ਸਟਾਈਲ ਦੇ ਗਾਣੇ ગાਨੇ ਸ਼ੁਰੂ ਕਰਦੇ ਜਦ ਕਿ ਅਸ ਤੋਂ ਪਿਛਲੇ 1970 ਦੇ ਵੀ ਨਹੀਂ 80 ਦੇ ਦਸ਼ਕ ਵੇਖ ਲਈਏ ਬੜੇ ਅੱਛੇ ਗਾਣੇ ਬੜੇ ਅੱਛੇ ਸੌਂਗ ਤੇਰੇ ਵਿੱਚ ਕੋਈ ਕੋ ਤਲਵਾਰ ਕੋਈ ਗੰਡਾਸਾ ਕੁਝ ਵੀ ਨਹੀਂ ਸੀਗਾ ਸੀ ਕੋਈ ਉਸ ਹਾਂ ਤੇ ਲੋਕ ਇੰਜੋਏ ਕਰਦੇ ਸੀ ਉਸ ਗਾਣੇ ਦੇ ਵਿੱਚ ਕੋਈ ਸਿੱਖਿਆ ਮਿਲਦੀ ਸੀ ਇੱਕ ਸੰਦੇਸ਼ ਮਿਲਦਾ ਸੀ ਪਰਿਵਾਰਾਂ ਨੂੰ ਇਕੱਠੇ ਰਹਿਣ ਦਾ ਤੇ ਸੰਦੇਸ਼ ਸੀ ਪਰ ਅੱਜ ਕੰਨ ਦੇ ਕਿਹੜਾ ਕਲਚਰ ਥੋੜਾ ਜ਼ਰੂਰ ਹੋਇਆ ਅਲੱਗ ਜਿਹੜੇ ਕਰਕੇ ਕਿ ਕਿਸੇ ਨੂੰ ਗੋਲੀ ਮਾਰ ਵੱਢ ਤੱਕ ਉਹ ਪਰ ਅੱਛਾ ਨਹੀਂ ਲੱਗਦਾ ਪਰ ਅਸੀਂ ਚਾਹਨੇ ਕਿ ਆਪਾਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣੇ ਹੈ ਕਿ ਪ੍ਰੇਮ ਪਿਆਰ ਦੇ ਨਾਲ ਰਹੀਓ ਕੋਈ ਇਹੋ ਜਿਹਾ ਸੰਗੀਤ ਕੋਈ ਇਹੋ ਜਿਹਾ ਡਰਾਂ ਨਾ ਨਿਕਲੇ ਔਰ ਪ੍ਰੇਮ ਪਿਆਰ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੁਰਾਣੇ ਗੀਤ ਗਾਣੇ ਅੱਜ ਵੀ ਉਹੀ ਕਲਚਰ ਨੂੰ ਵਾਪਸ ਲਈਏ ਤੇ ਪਰਿਵਾਰ ਨੂੰ ਇੱਕ ਇਕੱਠੇ ਹੋਵੇ ਇੱਕ ਮੰਚ ਦੇ ਵਿੱਚ ਇਸ ਤਰ੍ਹਾਂ ਸੰਗੀਤ ਮੈਂ ਪ੍ਰੋਗਰਾਮ ਕਰਦੇ ਰਹੀ ਹਾਂ ਸਾਰੇ ਬਿਖਿਆਲਾ ਬਨੇ ਆਪਾਂ ਕਹਿ ਰਹੇ ਜਰਾ ਕਿ ਇੱਕ ਫੁਨ ਵੀ ਜਿਸ ਜੀ ਨੇ ਰਾਤ ਸੰਗੀਤਾ ਵਰਸਾ ਜੀ ਯਾਨੀ ਸ਼ੌਕ ਦੇ ਕਿੱਥੇ ਦਾ ਕਿੱਥੇ ਲੈ ਸਕ ਜੀ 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 ਇਹ ਬਹੁਤ ਅੱਛਾ ਜੀ ਇਹਨਾਂ ਦਾ ਬਹੁਤ ਮੈਂ ਕਾਫੀ ਸਮੇਤ ਮੈਂ 20-25 ਸਾਲ ਤੋਂ ਪਿੱਛੇ ਨੇ ਇਹਨਾਂ ਨੂੰ ਜਾਣਦਾ ਰਿਹਾ ਮੈਂ ਇਹਨਾਂ ਦੀ ਵੀਡੀਓ ਵੀ ਦੇਖੀ ਮੇਰੇ ਨਾਲ ਵੀ ਮੈਂ ਕਾਫੀ ਸੌਂਗ ਕੀਤੇ ਆ ਤੇ ਅਸੀਂ ਦੋਨੋਂ ਬੜੇ ਵਧੀਆ ਸਟੇਜਾਂ ਦੇ ਬੰਬੇ ਦਿੱਲੀ ਤੱਕ ਆਪਾਂ ਦੋਨੋਂ ਭਰਾਵਾਂ ਨੇ ਗਾਇਆ YouTube 'ਤੇ ਵੀ ਸਾਡੇ ਗਾਣੇ ਦੋਨਾਂ ਦੇ ਭਰਾਵਾਂ ਦੇ ਹੈਗੇ ਆ ਅਸੀਂ ਸਾਡਾ ਬੜਾ ਕੰਬੀਨੇਸ਼ਨ ਹੈਗਾ ਦੋਨਾਂ ਦਾ ਮੁਹੰਮਦ ਰਫੀ ਆਰ ਦੀ ਬਰਮਨ ਤੇ ਸ਼ੋਕਮਾਰ ਦੇ ਇਹਨਾਂ ਨਾਲ ਮੇਰਾ ਕੰਬੀਨੇਸ਼ਨ ਹੁੰਦਾ ਹੀ ਰਹਿੰਦਾ ਕਾਫੀ ਦੌਰ ਤੇ ਔਰ ਇਹ ਬਹੁਤ ਸੀਨੀਅਰ ਮੇਰੇ ਤੋਂ ਵੀ ਸੀਨੀਅਰ ਨੇ ਬਹੁਤ ਅੱਛਾ ਗਾਉਂਦੇ ਨੇ ਤੇ ਬਹੁਤ ਅੱਛਾ ਇਹਨਾਂ ਦੀ ਵਾਇਸ ਟੈਕਚਰ ਵੀ ਆ ਇਸ ਕੱਲ ਕੇ ਦੀ ਮਿਹਨਤ ਵੀ ਬਹੁਤ ਜ਼ਿਆਦਾ ਇਹਨਾਂ ਨੇ ਅਵਾਰਡ ਵੀ ਬੜੇ ਪ੍ਰਾਪਤ ਕੀਤੇ ਆ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ ਵਾ ਔਰ ਇੱਥੇ ਆ ਕੇ ਫਤਿਹ ਕਾ ਚੂੜੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਔਰ ਆਪਾਂ ਬੜਾ ਖੁਸ਼ ਹੋਏ ਸੀ ਕਿ ਅਸੀਂ ਸਾਨੂੰ ਆਪਣਾ ਪਰਿਵਾਰ ਵਿੱਚ ਸਾਨੂੰ ਮਾਹੌਲ ਹੈ ਜਿਵੇਂ ਲੱਭਿਆ ਮੀ ਨਵੀਂ ਜਨਰੇਸ਼ਨ ਨੂੰ ਕੀ ਕਹਾਂਗੇ ਨਵੀਂ ਜਨਰੇਸ਼ਨ ਕਹਾਂਗੇ ਕਿ ਤੁਸੀਂ ਜਿਹੜੇ ਪ੍ਰਾਣੇ ਸਿੰਗਰ ਸੀ ਮੁਹੰਮਦ ਰਫੀ ਸਾਹਿਬ ਸੀ ਇਹ ਆਪਣਾ ਕਿਸ਼ੋਰ ਸਾਹਿਬ ਸੀ ਮਕੇਸ਼ ਸਾਹਿਬ ਸੀ ਉਹਨਾਂ ਨੂੰ ਫੋਲੋ ਕਰਨ ਉਹਨਾਂ ਨੂੰ ਫੋਲੋ ਕਰਨ ਉਹਨਾਂ ਨਾਲ ਹੀ ਥੋੜਾ ਉਹਨਾਂ ਨੂੰ ਕਾਫੀ ਗਿਆਨ ਪ੍ਰਾਪਤ ਹੋਵੇਗਾ ਕਿਉਂਕਿ ਅੱਜ ਜਿਹੜੇ ਅਸੀਂ ਸੰਗੀਤ ਦੇਖਦੇ ਪਏ ਨਾ ਕਲਾਸਿਕਲ ਕਿਤੇ ਕਲਾਸਿਕਲ ਨਹੀਂ ਸਮਝ ਨਜ਼ਰ ਆ ਰਿਹਾ ਕੋਈ ਮੂਵਮੈਂਟ ਨਹੀਂ ਨਜ਼ਰ ਆ ਰਿਹਾ ਕੋਈ ਇਹ ਚੀਜ਼ ਕੁਛ ਨਜ਼ਰ ਆ ਰਿਹਾ ਜਿਸ ਤਰ੍ਹਾਂ ਪੁਰਾਣੇ ਗੀਤ ਇਹਦੇ ਕਲਾਸਿਕਲ ਚੱਲਦੇ ਸੀ ਵੈਸਟਰਨ ਵੀ ਚੱਲਦੇ ਸੀ ਹਰ ਤਰ੍ਹਾਂ ਦਾ ਮਾਹੌਲ ਕਲਚਰ ਚੇਂਜ ਹੁੰਦੇ ਰਹੇ ਅਸੀਂ ਕਿੰਨੇ ਕਿ ਉਸੇ ਦੁਬਾਰਾ ਉਹਨਾਂ ਨੂੰ ਅਪਣਾਣ ਕਿ ਜਿਹੜੇ ਬਹੁਤ ਢਟਕੀਲੇ ਗਾਣੇ ਨੇ ਇਸ ਤਰ੍ਹਾਂ ਦੇ ਗਾਣੇ ਉਹਨਾਂ ਨੂੰ ਥੋੜਾ ਅਵੋਇਡ ਕਰਮ ਅੱਜ ਫਤਿਹਗਾ ਚੁੜੀ ਰਫੀ ਨਾਈਟ ਇਹ ਸੋਹਣ ਬਜਾਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਫਤਿਹਗੜ ਚੂੜੀਆਂ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਇਹ ਰਫੀ ਸਾਹਿਬ ਦੀ ਜਾਦੂ ਅ ਸੰਗੀਤ ਦੀ ਸ਼ਾਮ ਜਿਹੜੀ ਆਪ ਕੋ ਆਰਗੇਨਾਈਜ਼ ਕੀਤੀ ਗਈ ਆ ਰਫੀ ਸਾਹਿਬ ਸਾਡੇ ਲਾਗੇ ਹੀ ਮੀਠਾ ਤਸੀਲ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਔਟਲਾ ਸੁਲਤਾਨ ਸਿੰਘ ਸੁਦਾਨ ਸਿੰਘ ਦਾ ਜੰਸੀਆ ਪਰ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਾ ਸਾਡਾ ਹੋਰ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਇਸ ਯਾਦ ਨੂੰ ਅਸੀਂ ਵੱਧ ਚੜ ਕੇ ਬੁਲਾਈਏ ਤੇ ਉਹਨਾਂ ਦੇ ਸੰਗੀਤ ਨੂੰ ਜਿਹੜੀ ਦੇਣ ਹੈ ਬਹੁਤ ਵੱਡੀ ਦੇਣ ਹੈ ਇੰਡੀਆ ਨੂੰ ਇੰਡੀਅਨ ਇੰਡਸਟਰੀ ਨੂੰ ਨਹੀਂ ਬਲਕੇ ਪੂਰੀ ਵਰਲਡ ਵਿੱਚ ਬਹੁਤ ਕੰਟ੍ਰਿਬਿਊਸ਼ਨ ਦਿੱਤੀ ਹੋਰ ਹੈ ਉਹਨਾਂ ਦੇ ਗੀਤਾਂ ਦਾ ਅਸੀਂ ਅੱਜ ਵੀ ਜਿਹੜਾ ਆ ਉਹ ਸੁਣਨਾ ਖੈਰ ਹੈ ਫਤੇਗੜ ਚਿੜੀਆਂ ਜੋ ਜਾਲਾ ਜੀ ਦੇ ਪ੍ਰੋਗਰਾਮ ਦਾ ਨਾਮ ਪਰ ਵੀ ਕਿਸ ਆਨੇ ਪੜਾ 74 ਪਰਾਵਾਸ ਵਿੱਚ ਆਨੇ ਬਤਾ ਤੇ ਜਿਹੜਾ ਸਹੀ ਅੱਜ ਉਹਨਾਂ ਦੇ ਸਾਰ ਕਰ ਵਾਲੇ ਬਤਾ ਹੈ ਗਿਆ ਕਿਸ ਤਰ੍ਹਾਂ ਦੇਖਦੇ ਬਹੁਤ ਖੁਸ਼ੀ ਹੋਈ ਜੀ ਫਤੇਗੜ ਚੂੜੀਆਂ ਦੇ ਸੋਮ ਸਿੰਘ ਮਜਾਲਾ ਜੀ ਵੱਲੋਂ ਇਹ ਕੰਮ ਕੀਤਾ ਗਿਆ ਬਹੁਤ ਪ੍ਰਸ਼ੰਸਾਯੋਗ ਹੈ ਕਿਉਂਕਿ ਫਤੇਗੜ ਚੂੜੀਆਂ ਵਰਗੇ ਛੋਟੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਦੇਖੋ ਵੱਡੇ ਵੱਡੇ ਸ਼ਹਿਰਾਂ ਵਿੱਚ ਲਾਈਵ ਕਾਨਸਰਟ ਹੁੰਦੇ ਨੇ ਆਪੋ ਦੇ ਦੇਖਣ ਜਾਂਦੇ ਆ ਟਿਕਟਾਂ ਖਰਚ ਕੇ ਇੱਥੇ ਦੇਖਣ ਜਾਂਦੇ ਆ ਪਰ ਫਤੇਗਾ ਚੂੜੀਆਂ ਵਿੱਚ ਸੋਹਣ ਸਿੰਘ ਬਜਾਲਾ ਜੀ ਨੇ ਕਿੱਥੋਂ ਕਿੱਥੋਂ ਹੀਰੇ ਕੱਢ ਕੇ ਲਿਆਂਦੇ ਨੇ ਜਿਨ੍ਹਾਂ ਨੇ ਆ ਕੇ ਇੰਡਾ ਵਧੀਆ ਪਰਫਾਰਮ ਕੀਤਾ ਵਾ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਵਾਕਿਆ ਪਰੋਫੈਸ਼ਨਲ ਸਿੰਗਰ ਨੇ ਕਿ ਆਮ ਸਿੰਗਰ ਨੇ ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੇ ਗੀਤੀਆਂ ਨੇ ਵੀ ਇੱਥੇ ਗਾਇਆ ਵਾ ਜਿਹੜੇ ਵਾਕਿਆ ਸ਼ੁਪੇ ਰੁਸਤਮ ਦੇ ਤੌਰ ਤੇ ਨਾਲ ਕੰਮ ਕੀਤਾ ਵੇਖਿਆ ਕਿ ਉਹ ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨਾ ਵਧੀਆ ਗੀਤ गा ਸਕਦੇ ਨੇ ਪਰ ਵਾਕੇ ਸ਼ੌਂਕ ਦਾ ਮੁੱਲ ਕੋਈ ਨਹੀਂ ਆ। ਵਿਕੋ ਇੱਕ ਜਿਹੜੇ ਬਜ਼ੁਰਗ ਵਿਅਕਤੀ ਆਏ ਸੀਗੇ ਉਹਨਾਂ ਨੇ ਵੀ ਦੇਖੋਗੇ ਕਿ ਕਿੱਡਾ ਵਧੀਆ ਆ ਕੇ ਕਿੱਡੀ ਦੂਰੋਂ ਆਏ ਨੇ ਆਪਣਾ ਯੋਗਦਾਨ ਪਾਉਣ ਵਾਸਤੇ। ਕੁਝ ਸੀਨ ਡੈਮ ਤੋਂ ਐਸ ਡੀਓ ਨੇ ਉਹ ਵੀ ਇੱਥੇ ਆਏ ਨੇ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਿ ਮੁਮਮਦ ਰਫੀ ਨੂੰ ਸ਼ਰਧਾਂਜਲੀ ਦੇ ਸਕਣ। ਇਸ ਲਈ ਪਤਾ ਹੈਗਾ ਚੂੜੀਆਂ ਵਾਸਤੇ ਮੇਰੇ ਵੱਲੋਂ ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਇੱਥੇ ਆਏ ਨੇ ਤੇ ਸੋਚ ਸੇ ਮਜਾਲਾ ਜੀ ਦਾ ਬਹੁਤ ਪ੍ਰਸ਼ੰਸਾ ਜੋ ਕੰਮ ਹੈ। ਸਾਰੇ ਅਸੀਂ ਨਾ ਇਹ ਜਿਹੜੀ ਵਰਸੀ ਹੈਗੀ ਫਸਟ ਟਾਈਮ ਜਾਨੀ ਕਿ ਫਤੇਗੜ ਚੁੰਡੀਆਂ ਦੇ ਵਿੱਚ ਬਣਾ ਰਹੇ ਆ। ਔਰ ਸਾਰੇ ਮੇਰੇ ਪ੍ਰੈਸ ਨੇ ਮੇਰੇ ਟੀਚਰ ਸਾਹਿਬਾਨ ਨੇ ਮਤਲਬ ਫਤੇਗੜ ਦੇ ਹਰ ਇੱਕ ਇਨਸਾਨ ਨੇ ਮੇਰਾ ਸਾਥ ਦਿੱਤਾ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜੀ ਵਰਸੀ ਜਿਹੜੀ ਮਨਾਈ ਗਈ ਹੈ ਸਕਸੈਸਫੁਲ ਜਿਹੜੀ ਆ ਤੁਹਾਡੇ ਕਾਰਨ ਹੋਈ ਆ। মিডিਆ ਦਾ ਬਹੁਤ ਜ਼ਿਆਦਾ ਉਪਰਾਲਾ ਹੈਗਾ ਤੇ ਜਿੰਨਾ ਮੇਰੇ ਘਰ ਆ ਕੇ ਵੀ ਮੈਨੂੰ ਕਵਰੇਜ ਕੀਤਾ ਪਹਿਲਾਂ ਹੀ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਵੀ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਰਫੀ ਸਾਹਿਬ ਜਿਹੜੇ ਹੈਗੇ ਆ ਉਹ ਭਾਵੇਂ ਸਾਡੇ ਵਿੱਚ ਨਹੀਂ ਹੈਗੇ ਲੇਕਿਨ ਸਾਡੇ ਦਿਲਾਂ ਦੇ ਵਿੱਚ ਉਹ ਟੜਕਦੇ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਅੱਜ ਅਸੀਂ ਫਸਟ ਜਿਹੜੀ ਹੈਗਾ ਮਹਮਦ ਰਵੀ ਸਾਹਿਬ ਦੀ ਯਾਨੀ ਕਿ ਐਥੇ ਉਹਨਾਂ ਦੀ 45th ਹੈ ਯਾਨੀ ਕਿ ਡੈਥ ਐਨੀਵਰਸਰੀ ਪਰ ਅਸੀਂ ਉਹਨਾਂ ਦੀ ਪਹਿਲੀ ਫਤਿਹਗੜ ਚੂੜੀਆਂ ਜਿਹੜੀ ਵਰਸੀ ਮਨਾ ਰਹੇ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਹਾਂਜੀ ਹਾਂਜੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹਦਾ ਬਰਥਡੇ 24 ਤਰੀਕ ਨੂੰ 24 ਦਸੰਬਰ ਨੂੰ ਹੈ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਅਸੀਂ ਉਹ ਵੀ ਸੈਲੀਬ੍ਰੇਟ ਕਰੀਏ ਤੁਹਾਡਾ ਤੁਹਾਡੀ ਨੂੰ ਵਿੱਚ ਵਸਦਾ ਰਵੀ ਜੀ ਤਵਾਜੀ ਵੱਸਦੀ ਹੈ ਉਹਨਾਂ ਦੀਆਂ ਯਾਤਰਾਵੀਆਂ ਜਿਹੜੀ ਬੜਾ ਨਹੀਂ ਵੇਖਿਆ ਬਾਅਦ ਕਾਫੀ ਸਮੇਂ ਥੱਲੇ ਦੇ ਲੈਵਲ ਤੋਂ ਉੱਠ ਕੇ ਤੁਸੀਂ ਕਾਫੀ ਜਿਦਰਾ ਪ੍ਰੋਗਰੈਸ ਕੀਤੀ ਹੈ ਇਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਹੈ ਸਰ ਮੈਂ ਮੈਨੂੰ ਬੜੀ ਮਿਹਨਤ ਕਰਨੀ ਪਈ ਮੈਂ ਅੱਜ ਵੀ ਸਟਰਗਲ ਕਰ ਰਿਹਾ ਮੈਂ ਮੈਂ ਆਪਣੇ ਨੂੰ ਮੈਂ ਕੀ ਦੱਸਾਂ ਮੈਂ ਇੱਕ ਮੋਟਰਸਾਈਕਲ ਵਿਜੇਤਾ ਹੈਗਾ ਵਾਂ ਮੈਂ ਅਮਰਸਰ ਤੋਂ ਜਿੱਤ ਕੇ ਆਇਆ ਹੋਇਆ ਵਾਂ ਪਰ ਬਸ ਐਸ ਤਰ੍ਹਾਂ ਹੀ ਮੋਟਰਸਾਈਕਲ ਨੂੰ ਦੇਖੇ ਏ ਗਾਂ ਸਾਰਾ ਇਸ ਤਰ੍ਹਾਂ ਹੈਗਾ ਕਿ ਮੈਂ ਉਦੋਂ ਦੇ ਸਟਰਗਲ ਕਰ ਰਿਹਾ ਮੈਂ ਵੱਖ-ਵੱਖ ਮੈਂ ਦਿੱਲੀ ਬੰਬੇ ਅੰਮ੍ਰਿਤਸਰ ਦਾ ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਵੀ ਮੈਂ Winner ਹੈਗਾ ਅੰਮ੍ਰਿਤਸਰ ਦਾ ਵਿਜੇਤਾ ਪਰ ਇਸਲਾਮ ਮੈਂ ਬੰਬੇ 22 ਦਿਨ ਲਾ ਗਿਆ ਮੈਂ ਉੱਥੇ ਗਿਆ ਦਿੱਲੀ ਮੈਂ ਇੰਡੋ ਤੇ ਕੈਨੇਡਾ ਕੈਨੇਡੀਅਨ ਮੈਂ ਉੱਥੇ ਵੀ ਮੈਂ ਪਰਫਾਰਮੈਂਸ ਕੀਤੀ ਫਿਰ ਸ਼ਾਹਿਦ ਰਫੀ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਇਹ ਸੁਜਾਤਾ ਮੈਡਮ ਬੰਬੇ ਤੋਂ ਹੈਗੀ ਸੀ ਉਹਨਾਂ ਨੇ ਮੈਨੂੰ ਕੋਕਾ ਕੋਲਾ ਵੱਲੋਂ ਜਿਹੜਾ ਹੈਗਾ ਉਹ ਸਰਟੀਫੀਕੇਟ ਦਿੱਤਾ ਹੈਗਾ ਤੇ ਮੈਂ ਕਾਫੀ ਯਾਨੀ ਕਿ ਜਗ੍ਹਾ ਤੇ ਮੈਂ ਇਵੈਂਟਸ ਯਾਨੀ ਕਿ ਕਰ ਚੁੱਕਿਆ ਹਾਂ ਅੱਜ ਦੇ ਅੱਜ ਵੀ ਕਰ ਚੁੱਕਿਆ ਹੈਗਾ ਵਾ ਫਿਊਚਰ ਵਿੱਚ ਸਰ ਮੈਂ ਚਾਹੁੰਦਾ ਹੈਗਾ ਕਿ ਰਫੀ ਸਾਹਿਬ ਦੇ ਜਿਹੜੇ ਜੋ ਵੀ ਪ੍ਰੋਗਰਾਮ ਹੈਗੇ ਆ ਇਹ ਫਿਊਚਰ ਦੇ ਵਿੱਚ ਹੁੰਦੇ ਰਹਿਣ ਔਰ ਨਵੀਂ ਪੀੜੀ ਨੂੰ ਇਹ ਹੈਗਾ ਵੀ ਉਹ ਪੁਰਾਣੇ ਗਾਣਿਆਂ ਦੇ ਨਾਲ ਲੱਗਣਾ ਅੱਜ ਜਿਹੜੇ ਲਿਰਿਕਸ ਹੈਗੇ ਆ ਉਹ ਅੱਜ ਸਾਨੂੰ ਕੁੱਝ ਗਾਣਿਆਂ ਦੇ ਵਿੱਚ ਨਹੀਂ ਮਿਲ ਰਹੇ ਹੈਗੇ ਜੋ ਅਸੀਂ ਦੇਣਾ ਚਾਹੁੰਦੇ ਜੋ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਮੇਰੀ ਅਪੀਲ ਹੈ ਕਿ ਚੰਗੇ ਗਾਣੇ ਬਣਾਏ ਜਾਣ ਚੰਗੇ ਲਖਾਰੀ ਅੱਗੇ ਆਉਣ ਚੰਗੇ ਕਲਾਕਾਰ ਅੱਗੇ ਆਉਣ ਔਰ ਪੁਰਾਣਾ ਸੰਗੀਤ ਜਿਹੜਾ ਇਹ ਅਮਰ ਹੋ ਚੁੱਕਿਆ ਇਹਦੇ ਜਿਹੜੇ ਰਾਈਟਰ ਅਮਰ ਹੋ ਗਏ ਸੰਗੀਤਕਾਰ ਅਮਰ ਹੋ ਗਏ ਗਾਇਕ ਅਮਰ ਹੋ ਗਏ ਅਸੀਂ ਉਹ ਚੀਜ਼ ਫੇਰ ਲੱਭਣਾ ਚਾਹੁੰਦੇ ਆ ਉਹ ਦੌਰ ਲੱਭਣਾ ਚਾਹੁੰਦੇ ਆ ਇਸ ਕਰਕੇ ਇਹ ਪ੍ਰਾਲਾ ਕੀਤਾ ਆ ਦੇਖਣਾ ਟੂੜੀਆਂ ਵਾਸੀਆਂ ਨੂੰ ਵੀ ਮੈਸੇਜ ਦੇਣਾ ਚਾਹਵਾ ਮੇਰੇ ਫਤੇਗੜ ਚੂੜੀਆਂ ਦੇ ਜਿਹੜੇ ਲੋਕ ਹੈਗੇ ਆ ਜਿਹੜੇ ਵਾਸੀ ਹੈਗੇ ਆ ਮੇਰੀ ਅਪੀਲ ਹੈ ਕਿ ਉਹ ਇਹੋ ਜਿਹੇ ਪ੍ਰੋਗਰਾਮਾਂ ਦਾ ਨਾ ਹੁਲਾਰਾ ਜ਼ਿਆਦਾ ਇਹਨਾਂ ਨੂੰ ਦੇਣ ਇਹਨਾਂ ਨੂੰ ਪ੍ਰਮੋਟ ਕਰਨਾ ਔਰ ਜਿਹੜੇ ਕਿਤੇ ਕਿਤੇ ਵੀ ਕੋਈ ਮੇਰਾ ਸੱਜਣ ਕਿਸੇ ਨੁੱਕਰ ਕਿਸੇ ਕੋਨੇ ਚ ਬੈਠਾ ਉਹ ਆਪੇ ਸੁਣ ਕੇ ਪ੍ਰੋਗਰਾਮਾਂ ਨੂੰ ਅੱਗੇ ਹਲ ਖੜਨਾ ਤੇ ਅੱਗੇ ਲੈ ਜਾਣ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਆ ਕਿ ਉਹਨਾਂ ਮੇਰਾ ਬੜਾ ਸਾਥ ਦਿੱਤਾ ਉਹਨਾਂ ਦਾ ਧੰਨਵਾਦ ਤੇ ਆ ਦੇ ਧੰਨਵਾਦ ਬਹੁਤ ਬਹੁਤ ਧੰਨਵਾਦ ਕਰਦੀ ਆ ਸੋਨ ਬਿਆਲਾ ਜੀ ਦਾ ਅਜੇ ਬੜੀ ਵਧੀਆ ਸ਼ਾਮ ਜਿਹੜੀ ਐ ਸੰਗੀਤ ਆਵਾਜ਼ੇ ਰਫੀ ਜਿਹੜੀ ਅੱਜ ਪ੍ਰੋਗਰਾਮ ਇਹਨਾਂ ਨੇ ਕੀਤਾ ਬਹੁਤ ਵਧੀਆ ਪ੍ਰੋਗਰਾਮ ਕੀਤਾ ਔਰ ਬੜਾ ਸਕੂਨ ਮਿਲਿਆ ਇੱਥੇ ਆ ਕੇ ਮੈਂ ਦਿਲੋਂ ਧੰਨਵਾਦ ਕਰਦੀ ਆ ਸੋਨ ਬਿਆਲਾ ਜੀ ਦਾ ਨਿਊ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਨਿਊ ਜਨਰੇਸ਼ਨ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜਿਹੜੇ ਇਹ ਸੰਗੀਤ ਹੈ ਜਿਨ੍ਹਾਂ ਦੇ ਨਾਲ ਸੁਣ ਕੇ ਰੂਹ ਖੁਸ਼ ਹੁੰਦੀ ਹੈ ਇਸ ਤਰ੍ਹਾਂ ਦੇ ਗੀਤ ਗਾਇਆ ਕਰਨ ਨਾ ਕਿ ਕਿਸੇ ਨੂੰ ਮਤਲਬ ਪੜਕਾਣ ਵਾਲੇ ਨਹੀਂ ਗਾਣੇ ਹੋਣੇ ਚਾਹੀਦੇ ਗਿਆ ਮਨ ਨੂੰ ਸਕੂਨ ਦੇਣ ਵਾਲੇ ਗਾਣੇ ਗਾਣੇ ਚਾਹੀਦੇ ਇਸ ਤਰ੍ਹਾਂ ਦਾ ਲੱਗ ਰਿਹਾ ਕਿ ਕੀ ਸੋਚ ਕੇ ਆਈ ਸੀ ਮੈਮ ਬਹੁਤ ਬੋਸਟਾ ਪ੍ਰੋਗਰਾਮ ਕਰਕੇ ਮੈਨੂੰ ਇੱਕ ਮੌਕਾ ਦਿੱਤਾ ਗਿਆ ਮੋਂ ਦਾ ਕਿ ਮੈਂ ਛੋਟੇ ਛੋਟੇ ਸੌਂਗ ਗਾਣੀ ਸੀ ਕਿਉਂਕਿ ਮੈਨੂੰ ਮੌਕਾ ਮਿਲਿਆ ਇਸ ਗਾਣ ਦਾ ਮੈਂ ਬਹੁਤ ਜ਼ਿਆਦਾ ਧੰਨਵਾਦਾ ਸਭ ਤੋਂ ਪਹਿਲਾਂ ਨਰਿੰਦਰ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਰਿੰਕੂ ਭਾਜੀ ਜਿਨ੍ਹਾਂ ਨੇ ਮੈਨੂੰ ਸਿਖਾਇਆ ਤੇ ਬਜਾਲੇ ਭਾਜੀ ਜਿਹੜੇ ਮੈਨੂੰ ਸਟੇਜ ਤੇ ਲੈ ਕੇ ਆਏ ਬਹੁਤ ਜ਼ਿਆਦਾ ਖੁਸ਼ ਆ ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਬਿਆਨ ਨਹੀਂ ਕਰ ਸਕਦੀ ਵੀ ਬਹੁਤ ਖੁਸ਼ ਹਾਂ ਉਹਦੇ ਤੋਂ ਵੀ ਆਉਣੀ ਹਾਂਜੀ ਹਾਂਜੀ ਬਹੁਤ ਜਿਗਾ ਦੀ ਉਹ ਜਿਹੜੀਆਂ ਸਟੇਜਾਂ ਜਿਹੜੀਆਂ ਅਸੀਂ ਸ਼ੇਅਰ ਕਰ ਚੁੱਕੀਆਂ ਹਾਂਜੀ ਹਾਂਜੀ ਮਤਲਬ ਛੋਟੇ ਛੋਟੇ ਜਿਹਾ ਘਰ ਵਿੱਚ ਜੀ ਵਟ ਵਗੈਰਾ ਹੁੰਦੇ ਛੋਟੇ ਛੋਟੇ ਬਸ ਜੀ ਮੈਂ ਗਿਆ ਮੌਕਾ ਮੈਨੂੰ ਬਜਾਲਾ ਭਾਜੀ ਨੇ ਪਹਿਲੀ ਵਾਰੀ ਸਟੇਜ ਤੇ ਆ ਜੀ ਇਹ ਜੈਨੀ ਸਟੇਜ ਆ ਇਹ ਫਸਟ ਟਾਈਮ ਹਾਂਜੀ ਇਹ ਸਟੇਜ ਤੇ ਮੈਂ ਫਸਟ ਟਾਈਮ ਆ